ਆਪ ਇਹ ਸਰਕਾਰੀ ਸੀਮਨ ਦੀ ਹੈ ਨਾ?
ਹਾਂਜੀ।
ਤੇ ਜਿਹੜਾ ਇਹਦੇ ਸੀਮਨ ਲੱਗਿਆ ਉਹ ਕਿਹੜਾ ਲੱਗਿਆ ਗਾ?
ਗੱਬਰ ਦਾ ਜੀ।
ਗੱਬਰ, ਐਚ ਐਸ ਬੀ ਵਾਲਿਆਂ ਦਾ ਗੱਬਰ ਦਾ ਇਹਦੇ ਸੀਮਨ ਲੱਗਿਆ ਵਾ ਹਨਾ?
ਗੱਬਰ ਦਾ। ਹਾਂ।
ਠੀਕ ਹੈ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ ਇਹ ਵਿਕਾਊ ਆਗੀ ਤੇ ਦੂਜਾ ਸੂਆ ਇਹਨੇ ਸੂਣਾਗਾ। ਚੰਗੇ ਸੀਮਨ ਦੇ ਉੱਤੋਂ ਗੱਭਣ ਆ ਤੇ ਆਪ ਵੀ ਇਹ ਸਰਕਾਰੀ ਸੀਮਨ ਦੀ ਹੈਗੀ। ਤੇ ਬਾਕੀ ਝੋਟੀ ਸਿੰਗਾਂ ਸੁੰਗਾਂ ਵਾਲੇ ਪੱਖ ਤੋਂ ਬਹੁਤ ਸੋਹਣੀ ਹੈਗੀ, ਸਿੰਗ ਕੁੰਡੇ ਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਤੋਰ ਕੇ ਵੀ ਦਿਖਾਵਾਂਗੇ ਤੇ ਬਾਡੀ ਬਣਤਰ ਵੀ ਦੇਖ ਸਕਦੇ ਹੋ, ਪੂਰੀ ਚੰਗੀ ਆ, ਕੋਈ ਲਿੱਸੀ ਨਹੀਂ ਹੈਗੀ ਕਿਸੇ ਪਾਸਿਓਂ ਤੇ ਕੱਦ ਕਾਠ ਵੀ ਠੀਕ ਹੈਗਾ ਤੇ ਬਾਡੀ ਬਣਤਰ ਦੀ ਪੂਰੀ ਚੰਗੀ ਹੈਗੀ। ਬਾਕੀ ਡਿਟੇਲ ਆਪਾਂ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ ਤੇ ਜਿਹਨੂੰ ਵੀ ਪਸੰਦ ਆਉਂਦੀ ਆ ਤੇ ਤੁਸੀਂ ਆਪਦੀ ਤਸੱਲੀ ਕਰਕੇ ਝੋਟੀ ਨੂੰ ਖਰੀਦ ਸਕਦੇ ਹੋ। ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਜਿਵੇਂ ਆਮ ਘਰੇਲੂ ਦੁੱਧ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਹੈਗੇ, ਉੱਦਾਂ ਥੋੜ੍ਹੇ ਜਿਹੇ ਪਸ਼ੂ ਰੱਖੇ ਹੋਏ ਹੈਗੇ। ਤੇ ਤੁਸੀਂ ਪਾਸੇ ਵੀ ਦੇਖ ਸਕਦੇ ਹੋ ਤਿੰਨ ਚਾਰ ਕੁ ਪਸ਼ੂ ਹੈਗੇ। ਤੇ ਅੱਜ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਝੋਟੀ ਨੂੰ ਤੋਰ ਕੇ ਦਿਖਾਉਂਦੇ ਆ ਤੇ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਂ ਦੱਸਿਓ ਜੀ।
ਜਸਪਾਲ ਸਿੰਘ ਜੀ।
ਠੀਕ ਹੈ। ਤੇ ਬਾਈ ਜਿਹੜੀ ਆਪਾਂ ਇਹ ਝੋਟੀ ਵੇਚਣ ਲੱਗੇ ਆਂਗੇ, ਤੇ ਇਹ ਆਪਣੇ ਘਰ ਦੀ ਹੀ ਆ ਹਨਾ?
ਹਾਂਜੀ, ਘਰ ਦੇ ਕੋਈ ਹੈ ਜੀ।
ਠੀਕ ਹੈ। ਤੇ ਕਿਹੜਾ ਸੂਆ ਸੂਣਾ ਇਹਨੇ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂਣਾ।
ਹਾਂਜੀ।
ਕਿੰਨੇ ਕੁ ਦਿਨ ਰਹਿੰਦੇ ਹੈਗੇ?
ਇਹਦੇ ਬਾਬਾ ਪੰਜ ਸੱਤ ਦਿਨ ਰਹਿੰਦੇ ਆ।
ਪੰਜ ਸੱਤ ਦਿਨ ਹੀ ਰਹਿੰਦੇ ਹੈਗੇ ਹਜੇ।
ਹਾਂਜੀ।
ਠੀਕ ਹੈ। ਤੇ ਆਪ ਇਹ ਸਰਕਾਰੀ ਸੀਮਨ ਦੀ ਆ ਨਾ?
ਹਾਂਜੀ।
ਤੇ ਜਿਹੜਾ ਇਹਦੇ ਸੀਮਨ ਲੱਗਿਆ ਉਹ ਕਿਹੜਾ ਲੱਗਿਆ ਗਾ?
ਗੱਬਰ ਦਾ ਜੀ।
ਗੱਬਰ, ਐਚ ਐਸ ਬੀ ਵਾਲਿਆਂ ਦਾ ਗੱਬਰ ਦਾ ਇਹਦੇ ਸੀਮਨ ਲੱਗਿਆ ਵਾ ਹਨਾ?
ਗੱਬਰ ਦਾ। ਹਾਂ।
ਠੀਕ ਹੈ ਜੀ। ਤੇ ਮੁੱਲ ਆਪਾਂ ਕੀ ਰੱਖਦੇ ਆ ਇਹਦਾ?
ਇੱਕ ਲੱਖ ਵੀਹ ਹਜ਼ਾਰ ਜੀ।
ਮੁੱਲ ਇੱਕ ਲੱਖ ਵੀਹ ਹਜ਼ਾਰ।
ਹੂੰ।
ਬਾਕੀ ਮਾੜਾ ਮੋਟਾ ਹੋ ਜੂ ਮੌਕੇ ਤੇ ਹਨਾ?
ਮੌਕੇ ਤੇ ਆ ਮਾਨਤਾਨ ਹੋ ਜੂ।
ਠੀਕ ਹੈ। ਤੇ ਪਹਿਲੇ ਸੂਏ ਦੁੱਧ ਇਹਨੇ ਕਿੰਨਾ ਕੁ ਦਿੱਤਾ ਸੀਗਾ?
ਦਸ ਲੀਟਰ ਜੀ।
ਪਹਿਲੇ ਸੂਏ ਦਸ ਲੀਟਰ ਦੁੱਧ ਦਿੱਤਾ ਸੀ ਇਹਨੇ।
ਹਾਂਜੀ।
ਠੀਕ ਆ। ਤੇ ਦੂਜੇ ਸੂਏ ਦਾ ਫਿਰ ਆਪਾਂ ਤੋਂ ਉਮੀਦ ਵੱਧਦੀ ਆ ਹਨਾ?
ਬਾਰਾਂ ਤੇਰਾਂ ਬਾਰਾਂ ਤੇਰਾਂ ਦੇਊਗੀ ਜੀ।
ਬਾਰਾਂ ਤੇਰਾਂ ਤਾਂ ਦੇਊਗੀ ਹਨਾ?
ਦੇਊਗੀ, ਹਾਂਜੀ।
ਠੀਕ ਹੈ। ਦੰਦੋਂ ਕਿਵੇਂ ਆ ਬਾਈ ਇਹ?
ਦੰਦੋਂ ਛੇ ਦੰਦ ਆ ਜੀ।
ਦੰਦੋਂ ਛੇ ਦੰਦ ਆ। ਮੈਨੂੰ ਲੱਗਦਾ ਛਿੱਗ ਦੇ ਹਜੇ ਕੱਢਦੀ ਆ ਹਨਾ?
ਹਾਂਜੀ। ਕੱਢਦੀ ਹੈ, ਕੱਢਦੀ ਹੈ, ਉਹਨਾਂ ਕਰੇ ਨਹੀਂ ਅਜੇ।
ਪੂਰੇ ਕਰੇ ਨਹੀਂ। ਠੀਕ ਹੈ। ਤੇ ਇੱਕ ਜਿਹੜਾ ਬਈ ਇਹ ਥਣ ਵੱਡਾ ਦਿਖਾਉਂਦੀ ਹੈ ਥੋੜਾ ਜਿਹਾ, ਉਹ ਕੀ ਚੱਕਰ ਹੈਗਾ?
ਇਹ ਪਹਿਲਾਂ ਤੋਂ ਹੀ ਆ ਥਣ ਥੋੜਾ ਜਿਹਾ ਵੱਡਾ, ਜਮਾਂਦਰੂ ਹੀ ਆ।
ਜਮਾਂਦਰੂ ਹੀ ਹੈਗਾ। ਠੀਕ ਆ, ਵੀ ਊਂ ਕੋਈ ਨੁਕਸ ਨਹੀਂਗਾ।
ਊਂ ਨੁਕਸ ਕੋਈ ਨਹੀਂ, ਬਰਾਬਰ ਦੁੱਧ ਬਰਾਬਰ ਆਉਂਦਾ।
ਠੀਕ ਆ, ਊਂ ਜਾਣੀ ਦੁੱਧ ਜਮਾ ਬਰੋਬਰ ਆ ਚਾਰਾਂ ਚ।
ਹਾਂ, ਦੁੱਧ ਬਰਾਬਰ।
ਠੀਕ ਆ।
ਹੂੰ।
ਖੋਲੀ ਕਰੀ ਬਾਈ, ਤੋਰ ਕੇ ਦਿਖਾਈਏ। ਲਓ ਵੀ ਦੋਸਤੋ, ਡਿਟੇਲ ਤੁਹਾਨੂੰ ਆਪਾਂ ਸਾਰੀ ਤਕਰੀਬਨ ਲੈ ਕੇ ਦੇਤੀ ਹੈਗੀ ਤੇ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਨੇ ਹੈਗੇ। ਤੇ ਝੋਟੀ ਸੋਹਣੀ ਹੈਗੀ, ਥੋੜਾ ਜਿਹਾ ਬਸ ਇੱਕ ਥਣ ਦਾ ਹੀ ਚੱਕਰ ਹੈਗਾ, ਉਹ ਵੀ ਜਮਾਂਦਰੂ ਹੈਗਾ, ਥੋੜਾ ਜਿਹਾ ਵਧਿਆ ਵਾਗਾ। ਬਾਕੀ ਤੁਸੀਂ ਦੇਖ ਸਕਦੇ ਹੋ ਬਾਡੀ ਬਣਤਰ ਦੀ ਵੀ ਚੰਗੀ ਹੈਗੀ। ਮੋੜ ਲਓ।
ਸਿੰਗਾਂ ਸੁੰਗਾਂ ਵਾਲੇ ਪੱਖ ਤੋਂ ਵੀ ਚੰਗੀ ਹੈਗੀ ਪੂਰੀ, ਤੇ ਪੰਜ ਛੇ ਕੁ ਦਿਨ ਲੈ ਜੂਗੀ। ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦਣਾ ਵੀ ਦੂਜੇ ਸੂਏ ਇਹ ਕਿੰਨਾ ਦੁੱਧ ਦੇ ਸਕਦੀ ਹੈਗੀ। ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਤੇ ਆਪਦੀ ਤਸੱਲੀ ਪੂਰੀ ਫੁੱਲ ਕਰਕੇ ਤੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਤੇ ਥਾਣ ਆਪਾਂ ਤੁਹਾਨੂੰ ਇੱਕ ਵਾਰੀ ਕੇਰਾਂ ਦਿਖਾ ਦਿੰਨੇ ਆ। ਬਾਕੀ ਥਾਣ ਇੱਕੋ ਜਿਹੇ ਹੈਗੇ, ਇੱਕ ਥਾਣ ਦਾ ਥੋੜਾ ਜਿਹਾ ਬਹਿਣੀ ਵਾਲੇ ਪਾਸੇ ਦਾ ਫਰਕ ਹੈਗਾ, ਦੇਖ ਸਕਦੇ ਹੋ ਤੁਸੀਂ, ਤੇ ਬਾਕੀ ਸਹੀ ਹੈ, ਇਹ ਹੈ ਜਮਾਂਦਰੂ ਹੀ ਹੈਗਾ। ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਜਿਹੜੇ ਭਰਾ ਚੈਨਲ ਦੇ ਉੱਤੇ ਨਵੇਂ ਆਏ ਆ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਹੈ ਜੀ।